ਜਿੱਥੇ ਜਾਣ ਪੰਜਾਬੀ ਨਵਾਂ ਪੰਜਾਬ ਵਸਾ ਲੈਂਦੇ। ਗੁਰੂ ਸਾਹਿਬਾਨਾਂ ਦੀ ਏਡੀ ਕਿਰਪਾ, ਜਿੱਥੇ ਪੰਜਾਬੀ ਜਾਂਦੇ ਆ ਨਾਲ ਗੁਰੂ ਕੇ ਨਿਸ਼ਾਨਾਂ ਨੂੰ ਤੇ ਗੁਰੂ ਕੇ ਘਰਾਂ ਨੂੰ ਤਾਂ ਲੈ ਕੇ ਹੀ ਜਾਂਦੇ ਆ, ਉੱਥੇ ਹੀ ਗੁਰਦੁਆਰਾ ਸਾਹਿਬ ਬਣਾ ਲੈਂਦੇ ਆ। ਆਓ ਉੱਤਰ ਪ੍ਰਦੇਸ਼ ਦਾ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਈਏ, ਮੁੱਲਾਂ ਖੇੜਾ ਨਗਰ। ਪਿੰਡ ਦਾ ਨਾਂ ਕੀ ਹੈ ਜਿੱਥੇ ਆਪਾਂ ਖੜੇ ਆ ਗੁਰਦੁਆਰਾ ਸਾਹਿਬ? ਇਹ ਮੁੱਲਾਂ ਖੇੜਾ।
ਮੁੱਲਾ ਖੇੜਾ।
ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨਾਨਕ ਮਤਾ ਸਾਹਿਬ ਨੂੰ ਜਾ ਰਹੇ ਹਾਂ। ਆ ਨਾਨਕ ਮਤੇ ਤੋਂ ਪਚਾਸੀ ਕੁ ਕਿਲੋਮੀਟਰ ਦਾ ਇੱਕ ਗੁਰਦੁਆਰਾ ਪੈਂਦਾ, ਸ਼ਾਇਦ ਮੇਰਾ ਖਿਆਲ ਹੈ ਰਾਮਪੁਰ ਨਗਰ ਹੈ। ਆਜੋ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਪੰਜਾਬੀ ਦੇ ਵਿੱਚ ਵੀ ਪੋਸਟ ਲੱਗੇ ਹੋਏ ਨੇ, ਯੂਪੀ ਦੇ ਵਿੱਚ ਹੈਗਾ ਇਹ। ਪੀਲੀਭੀਤ ਵਗੈਰਾ ਇੱਧਰ ਨੂੰ ਹੈ। ਪਤਾ ਕਰਦੇ ਆ ਕਿਹੜਾ ਗੁਰਦੁਆਰਾ ਸਾਹਿਬ ਹੈ। ਕਿੰਨਾ ਸੁੰਦਰ ਵਿਊ ਹੈ, ਦੇਖੋ ਵੀ। ਆਹਾ ਹਾ ਹਾ, ਕਿਆ ਗੱਲਾਂ ਨੇ। ਦੇਖੋ ਵੀ ਕਿੰਨਾ ਘੈਂਟ ਵਿਊ ਹੈ, ਕਮਾਲ ਦੀਆਂ ਹੀ ਗੱਲਾਂ ਨੇ। ਮੇਰੇ ਪਾਤਸ਼ਾਹ ਜੀ ਦਾ ਦਰਬਾਰ ਦੇਖਦੇ ਆ ਆਪਾਂ, ਚੱਲਦੇ ਆ, ਕਰਾਉਣੇ ਆ ਦਰਸ਼ਨ। ਸਵੇਰ ਦੇ ਤੁਰੇ ਹੋਏ ਆ ਤੇ ਗੁਰਦੁਆਰਾ ਸਾਹਿਬ ਇੱਕ ਮਿਲਿਆ। ਕਿਉਂ ਬੱਗਾ ਸਿੰਘ? ਠੀਕ ਹੈ ਜੀ। ਜਾਇਆ ਏ। ਲਓ ਜੀ, ਸ਼ਾਨਦਾਰ ਦਰਬਾਰ ਸਾਹਿਬ ਪੰਜਾਬ ਤੋਂ ਬਾਹਰ ਸਟੇਟ ਦੇ ਵਿੱਚ, ਯੂਪੀ ਦੇ ਵਿੱਚ ਪੈਂਦਾ। ਕਰੋ ਦਰਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ, ਤੇ ਫਿਰ ਬਾਬਾ ਜੀ ਦੇ ਨਾਲ ਗੱਲਬਾਤ ਕਰਦੇ ਆਂ। ਇੱਧਰ ਸੱਚਖੰਡ ਸਾਹਿਬ ਨੇ। ਧੰਨ ਹੈ ਮੇਰੇ ਮਾਲਕ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਸਾਡੀ ਸੰਗਤ ਬੈਠੀ ਹੈ ਸਾਰੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਬਾਬਾ ਜੀ, ਠੀਕ ਹੋ?
ਕਿਰਪਾ ਮਹਾਰਾਜ ਮੇਰਾ ਪਾਤਸ਼ਾਹ ਜੀ।
ਅਹ ਕਿਹੜਾ ਨਗਰ ਪੈਂਦਾ ਇਹ ਜੀ?
ਇਹ ਆਪਣੇ ਤਹਿਸੀਲ ਬਲਾ ਬਿਲਾਸਪੁਰ ਜੀ।
ਬਿਲਾਸਪੁਰ ਦੇ ਵਿੱਚ?
ਹਾਂ ਹਾਂਜੀ।
ਅੱਛਾ, ਠੀਕ ਹੈ ਜੀ। ਤੇ ਆਹ ਸ਼ਹਿਰ ਕਿਹੜਾ ਰਹਿ ਗਿਆ ਇੱਥੇ ਲਵੇ?
ਬਿਲਾਸਪੁਰ ਹੀ ਜੀ।
ਬਿਲਾਸਪੁਰ ਹੀ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਦੋ ਗੁਰਦੁਆਰਾ ਸਾਹਿਬ ਨੇ, ਇੱਕ ਪਿੱਛੇ ਰਹਿ ਗਿਆ ਹੈ ਜੀ।
ਹਾਂ, ਉਹ ਆਪਣੇ ਪੰਜਾਬ ਨਗਰ।
ਪੰਜਾਬ ਨਗਰ।
ਹਾਂ ਹਾਂਜੀ।
ਠੀਕ ਹੈ ਜੀ। ਤੇ ਸਿੱਖਾਂ ਦੇ ਘਰਾਂ ਦੀ ਕਿੰਨੀ ਕੁ ਗਿਣਤੀ ਹੈ ਬਾਬਾ ਜੀ ਇੱਥੇ?
ਇਹ ਇੱਥੇ ਇਹ ਗੁਰਦੁਆਰੇ ਦੀ ਹੈਗੀ ਆਪਣੇ ਸੌ ਕੁ ਆਪਣੇ ਘਰ ਹੈਗਾ ਜੀ।
ਸੌ ਕੁ ਘਰ ਹੈਗਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਬਾਬਾ ਜੀ ਆਪ ਜੀ ਕਿੱਥੋਂ ਪਿੱਛੇ ਤੋਂ? ਪੰਜਾਬ ਤੋਂ ਹੀ ਕਿ ਇੱਥੋਂ?
ਆਪਣਾ ਆਪ ਉਹਦਾ ਆਪਣਾ ਜ਼ਿਲ੍ਹਾ ਆਪਣੇ ਹੁਸ਼ਿਆਰਪੁਰ ਆਪਣਾ ਇਲਾਕਾ ਆਪਣੇ ਹੋਈ ਆ, ਇੱਥੇ ਆਪਾਂ ਆਪ ਸੇਵਾ ਹੀ ਕਰੀਦੀ ਆ। ਗ੍ਰੰਥੀ ਸਾਹਿਬ ਦੂਜੇ ਦੂਜੇ ਆ ਜੀ।
ਅੱਛਾ, ਗ੍ਰੰਥੀ ਸਾਹਿਬ ਉਧਰ ਨੇ।
ਹਾਂ ਹਾਂਜੀ ਹਾਂਜੀ। ਅਸੀਂ ਤਾਂ ਅਸੀਂ ਤਾਂ ਆਪਣਾ ਆਏ ਗਏ ਨੂੰ ਆਪਣਾ ਪ੍ਰਸਾਦ ਆਪਣੇ ਦੇਈਦਾ ਭਾਜੀ।
ਠੀਕ ਹੈ, ਠੀਕ ਹੈ। ਆ ਨਾ ਨਾ ਠੀਕ ਹੈ ਜੀ।
ਹਾਂਜੀ ਮਹਾਰਾਜ, ਹਾਂਜੀ ਹਾਂਜੀ।
ਤੇ ਚਾਹ ਦੀ?
ਹਾਂਜੀ, ਉਹ ਤਾਂ ਉਹ ਤਾਂ ਹੁਣ ਤੁਸੀਂ ਆਪਣੇ ਗ੍ਰੰਥੀ ਸਾਹਿਬ ਨੂੰ ਆਪਣਾ ਆਖ ਆਖੋ, ਉਹ ਉਹ ਜੋ ਜੋ ਕਰਨਗੇ ਕਰਨਗੇ ਹਾਂਜੀ, ਬਾਬਾ ਬਣਾ ਕੇ ਦੇਣਗੇ ਹਾਂਜੀ ਜੀ ਉਹਨਾਂ ਦਾ।
ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ, ਓਕੇ ਜੀ।
ਹਾਂਜੀ ਹਾਂਜੀ ਜੀ ਹਾਂਜੀ ਮਹਾਰਾਜ, ਹਾਂਜੀ ਹਾਂਜੀ ਮਹਾਰਾਜ, ਹਾਂਜੀ।
ਇਹ ਇੱਧਰ ਇਹ ਗ੍ਰੰਥੀ ਸਿੰਘ ਦੀ ਰਿਹਾਇਸ਼ ਹੈ ਜੀ। ਤੇ ਲੰਗਰ ਪੁੱਛਦੇ ਆ ਬਾਬਾ ਜੀ ਨੂੰ ਜੇ ਚਾਹ ਪਾਣੀ ਪਿਆਉਣਗੇ। ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਜੀ ਫਤਿਹ।
ਕੀ ਨਾਮ ਹੈ ਤੁਹਾਡਾ?
ਸੋਹਣ ਸਿੰਘ।
ਸੋਹਣ ਸਿੰਘ।
ਹਾਂ ਹਾਂ।
ਇਹ ਇਹ ਪਿੰਡ ਦਾ ਨਾਂ ਕੀ ਹੈ ਜਿੱਥੇ ਆਪਾਂ ਖੜੇ ਹਾਂ ਗੁਰਦੁਆਰਾ ਸਾਹਿਬ? ਇਹ ਮੁੱਲਾਂ ਖੇੜਾ।
ਮੁੱਲਾ ਖੇੜਾ।
ਬਾਬਾ ਜੀ ਪੰਜਾਬ ਤੋਂ ਤੁਸੀਂ?
ਹਾਂਜੀ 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 ਹਾਂਜੀ।
ਪੰਜਾਬ ਤੋਂ ਹੋ? ਕਿੱਥੋਂ?
ਇਹ ਹੁਸ਼ਿਆਰਪੁਰ ਇਲਾਕੇ ਤੋਂ।
ਹੁਸ਼ਿਆਰਪੁਰ ਇਲਾਕਾ। ਲੋ ਵੀ ਬਾਬਾ ਜੀ ਹੁਸ਼ਿਆਰਪੁਰ ਇਲਾਕੇ ਦੇ ਨੇ, ਮੁੱਲਾਂ ਖੇੜਾ ਨਗਰ ਦੇ ਵਿੱਚ ਖੜੇ ਆ।
ਹਾਂ।
ਪੰਜਾਬ ਨਗਰ ਤੋਂ ਥੋੜਾ ਅੱਗੇ ਜਾ ਕੇ ਆ ਬਿਲਾਸਪੁਰ ਦੇ ਵਿੱਚ ਇਹ ਪੈਂਦਾ ਯੂਪੀ।
ਬਿਲਾਸਪੁਰ।
ਤੇ ਗੁਰਦੁਆਰਾ ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ ਤੇ ਸਿੱਖਾਂ ਦੇ ਘਰ ਵੀ ਬਾਬਾ ਜੀ ਕਹਿੰਦੇ ਬਹੁਤ ਨੇ। ਤੇ ਆ ਬਾਬਾ ਜੀ ਨੇ ਮਿੱਤਰੋ ਸਾਨੂੰ ਨਾ ਪੰਜਾਬ ਤੋਂ ਤਕਰੀਬਨ ਪੰਜ ਸੌ ਕਿਲੋਮੀਟਰ ਐ ਸੀ ਤੇ ਇਹਨਾਂ ਨੇ ਚਾਹ ਪਿਆ ਕੇ ਬਹੁਤ ਸੇਵਾ ਕੀਤੀ ਹੈ। ਇਹਨਾਂ ਨੇ ਮਾਣ ਸਤਿਕਾਰ ਕੀਤਾ, ਬਹੁਤ ਆਓ ਭਗਤ ਕੀਤੀ ਤੇ ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਤੇ ਕਿਰਪਾ ਕਰਿਓ ਜੇ ਇੱਧਰ ਦੀ ਆਵੋ ਤੁਸੀਂ ਇਹ ਜ਼ਰੂਰ ਯਾਦ ਰੱਖਿਓ, ਬਿਲਾਸਪੁਰ ਤੋਰਾ ਪੰਜਾਬ ਨਗਰ ਤੇ ਮੁੱਲਾਂ ਖੇੜਾ ਨਗਰ ਪੈਂਦਾ, ਜ਼ਰੂਰ ਦਰਸ਼ਨ ਕਰਕੇ ਜਾਇਓ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।